ਇੱਧਰ ਤੇ ਮੈਂ ਧਿਆਨ ਹੀ ਨਹੀਂ ਦਿੱਤਾ ਸੀ। ਬਿਗ ਬੌਸ, ਬਿਗ ਬੌਸ, ਸਾਡੇ ਵੀ ਇੱਥੇ ਆ ਗਿਆ ਬਿਗ ਬੌਸ।
ਜਿੱਦਾਂ ਕਿਹਾ ਸੀ ਚੀਜ਼ੀ, ਉਹ ਚੀਜ਼ ਆਈ ਵਧੀਆ। ਦੇਖਣ ਨੂੰ ਤੇ ਵਧੀਆ ਲੱਗਣ ਦਿਆ, ਬੈਸਟ। ਆਹ ਦੇਖ ਲਓ ਇਹਦੇ।
ਮੈਂ ਵੀ ਅੱਜ ਲਿਆਈ ਸਗੋਂ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡਾ ਅੱਜ ਦੇ ਵਲੌਗ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਆਪਣੇ ਆਪਣੇ ਘਰ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਜਾ ਰਹੇ ਹਾਂ ਜੀ ਨਡਾਲੇ। ਨਡਾਲੇ ਜਾ ਰਹੇ ਹਾਂ, ਥੋੜਾ ਜਿਹਾ ਕੰਮ ਸੀ ਨਡਾਲੇ, ਉੱਥੇ ਚੱਲੇ ਆ ਤੇ ਥੋੜਾ ਜਿਹਾ ਕੁਝ ਖਾਣ ਨੂੰ, ਮਤਲਬ ਖੱਟਾ ਮਿੱਠਾ ਜਿਹਾ ਦਿਲ ਕਰਦਾ ਸੀਗਾ, ਨਾਲੇ ਗੇੜੀ ਸ਼ੇੜੀ ਕਹਿੰਦੇ ਮਾਰ ਆਨੇ ਆ ਤੇ ਮਤਲਬ ਨਾ ਮਨ ਹੋਰ ਹੋ ਜਾਂਦਾ ਥੋੜਾ ਜਿਹਾ। ਇੱਕ ਲਾਈਟ ਹੈ ਨਹੀਂ ਸਾਡੇ ਸਵੇਰ ਦੀ, ਮਤਲਬ ਸ਼ਾਮ ਦੁਪਹਿਰ ਦੀ ਲਾਈਟ ਗਈ ਹੋਈ ਆ ਤੇ ਬੜਾ ਔਖਾ ਗਰਮੀ ਵਿੱਚ। ਤੇ ਕਹਿੰਦੇ ਚੱਲ ਹਾਂ, ਕਾਫੀ ਟਾਈਮ ਹੋ ਗਿਆ ਗਈ ਨੂੰ।
ਦੁਪਹਿਰ ਦੀ ਨਹੀਂ। ਨਹੀਂ, ਸ਼ਾਮ ਨੂੰ ਜਦੋਂ ਮੈਂ ਟਿਊਸ਼ਨ ਗਿਆ ਸੀ ਔਰ ਬੰਦ ਹੋਈ ਸੀ।
ਤੇ ਸ਼ਾਮ ਬੜੀ ਦੇਰ ਦੀ ਹੋਈ ਫਿਰ ਵੀ। ਤੇ ਨਾ ਗਰਮੀ ਜ਼ਿਆਦਾ, ਉਹ ਲਾਈਟ ਕਰਕੇ ਨਾ ਇੰਨਾ ਔਖਾ ਹੋਇਆ ਪਿਆ ਵਾ ਮਨ ਨਾ, ਮਤਲਬ ਕਿ ਗਰਮੀ ਬਹੁਤ ਜ਼ਿਆਦਾ, ਇਹ ਵੀ ਖਿੱਚਦਾ ਪਿਆ।
ਔਰ ਉਹਦੇ ਸ਼ਾਮ ਹੀ।
ਹੁਣ ਗੱਡੀ ਵਿੱਚ ਥੋੜਾ ਜਿਹਾ ਏਸੀ ਔਨ ਕੀਤਾ ਤੇ ਬੈਠੇ ਹੋਏ ਆ ਗੱਡੀ 'ਚ। ਘੁੰਮਣ ਸਾਹਿਬ ਗਏ ਉੱਧਰ, ਬਲਬ ਲਿਆਂਦਾ ਸੀ ਇੱਕ, ਚੇਂਜ ਕਰਨਾ ਸੀਗਾ, ਖਰਾਬ ਆ ਗਿਆ। ਹੋ ਗਿਆ। ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਨਡਾਲੇ, ਨਡਾਲੇ, ਨਡਾਲੇ।
ਚੀਜ਼ੀ ਮੈਗੀ ਵੀ ਬਣਾ ਸਕਦੇ।
ਸਨਸੈਟ ਹੋ ਗਿਆ, ਕਿੰਨਾ ਸੋਹਣਾ ਵਿਊ ਆ ਰਿਹਾ ਸਾਹਮਣੇ। ਨਡਾਲੇ ਵਿੱਚ ਕਾਫੀ ਆ, ਬਸ ਇਹੀ ਪ੍ਰੋਬਲਮ ਆ ਕਿ ਸਾਡੇ ਪਿੰਡ ਨੂੰ ਨਾ ਥੋੜਾ ਜਿਹਾ ਕਿ ਜਿੱਦਾਂ ਕੋਈ ਡਿਲੀਵਰੀ ਬॉय ਨਹੀਂ ਜਾਂਦਾ ਲੈ ਕੇ ਹਨਾ, ਦੂਰ ਥੋੜਾ ਜਿਹਾ ਪੈਂਦਾ। ਕਿੰਨੇ ਮਤਲਬ 8 9, ਹਾਂ, ਤੇ ਹੈਗੀ ਆ ਕਪੈਸਿਟੀ I think 5, 6, 7 ਤੱਕ ਹੋਏਗੀ ਹਨਾ।
8-9 ਕਿਲੋਮੀਟਰ ਹੀ ਆ।
ਹਾਂ, ਤੇ ਫਿਰ ਸਾਨੂੰ ਆਉਣਾ ਹੀ ਪੈਂਦਾ। ਬਾਈਟ ਗੈਲਰੀ ਤੇ ਚੱਲੀਏ ਅੱਜ ਫਿਰ। ਗਾਇਜ਼, ਅੰਬ ਲੈ ਲਓ, ਅੰਬਾਂ ਦੀ ਆਵਾਜ਼ ਆ ਰਹੀ ਹੈ।
100 ਦੇ 4 ਕਿਲੋ
ਇਹਨੇ ਖਾਣੇ ਰੋਕਣਾ।
ਸੈਂਡਵਿਚ।
ਅਰੇ ਇਹ ਇਦਾਂ ਬੜਾ ਖੁਸ਼ ਹੋ ਜਾਂਦਾ ਥੱਲੇ ਉਤਰ ਕੇ ਨਾ, ਬੜਾ ਖੁਸ਼ ਰਹਿੰਦਾ ਆ, ਖੜਾ ਹੋ ਜਾਂਦਾ। ਹੁਣ ਬਸ ਤੁਰਨ ਦੀ ਰਹਿ ਗਈ, ਹੁਣ ਤੁਰਨ ਛੇਤੀ ਲੱਗ ਪੈਣਾ।
ਨਹੀਂ ਬੋਲ
ਸਿਰ ਵੱਜਦਾ ਉਧਰ। ਕੀ ਕਰਨੇ ਪਏ ਆ?
ਇਹ ਕਹਿੰਦਾ ਫਰਾਈਜ਼ ਲੈਣੇ ਮੈਂ।
ਉਹ ਗੁੱਸੇ ਚੱਲ ਗਿਆ।
ਹੂੰ
ਮੈਨੂੰ ਇੱਕ ਸੈਂਡਵਿਚ ਬ੍ਰੈਡ ਤੇ ਇੱਕ ਸੈਂਡਵਿਚ।
ਜੀ ਗਾਇਸ, ਆ ਗਿਆ ਚੀਜ਼ੀ
ਹੂੰ
ਚੀਜ਼ੀ ਚੀਜ਼ੀ, ਜਿੱਦਾਂ ਕਿਹਾ ਸੀ ਚੀਜ਼ੀ, ਉਹ ਚੀਜ਼ ਆਈ ਵਧੀਆ।
ਹੋਰ ਕਿੱਦਾਂ?
ਦੇਖਣ ਨੂੰ ਤੇ ਵਧੀਆ ਲੱਗਣ ਦਿਆ, ਬੈਸਟ। ਆਹ ਦੇਖ ਲਓ ਇਹਦੇ।
ਮੈਂ ਵੀ ਅੱਜ ਲਿਆਈ ਸਗੋਂ ਅਰਬੀ ਮੰਗਾਈ ਮਨ ਕੋਲੋਂ ਅਰਬੀ, ਮੈਂ ਕਿਹਾ ਲਿਆ ਤੇ ਨਾਲੇ ਉਹ ਲਿਆ ਹਲਵਾ ਕੱਦੂ ਲਿਆਂਦਾ, ਕੱਲ ਨੂੰ ਪਰੌਣੇ ਆਉਣੇ ਆ।
ਸੁਖਵੀਰ ਰਾਜ ਵੀ ਕੀ ਕਰਨੇ ਆ? ਇਹ ਖਾਣਾ ਤੇ ਨਹੀਂ, ਇਹਨੂੰ ਦੇ ਦਿੱਤੀ ਸੀ ਮੈਂ ਮਾਝੇ ਦੀ ਬੋਤਲ।
ਅੱਛਾ, ਬਣੀ ਹੋਈ।
ਥੱਲੇ ਨਾ ਸੁੱਟ। ਕਿੱਦਾਂ, ਵਧੀਆ? ਰਿਪੋਰਟ ਆ ਗਈ ਜੀ, ਸੈਂਡਵਿਚ is the best.
ਘੁੰਮਾ ਸਾਹਿਬ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਾ ਸੈਂਡਵਿਚ ਦੇ ਤੇ ਬਣ ਗਏ ਸੈਂਡਵਿਚ ਜੇ ਦਿਲ ਕੀਤਾ ਨਾ।
ਬੜਾ ਟੇਸਟੀ ਸੀ ਸੈਂਡਵਿਚ, ਬਹੁਤ ਟੇਸਟੀ ਸੀ। ਸੈਂਡਵਿਚ ਦੇ ਚੱਕਰ ਚ ਰਾਜਵੀਰ ਦਾ ਸਿਰ ਵੱਜ ਗਿਆ ਥੱਲੇ।
ਰਾਜ ਵੀ ਥੱਲੇ ਡਿੱਗਾ ਬੜੀ ਜ਼ੋਰ ਦੀ।
ਬਚ ਗਿਆ। ਹੋਰ ਡਿੱਗਾ ਤੇ ਹੈਗਾ ਵਾ, ਰੋਇਆ ਇੱਕਦਮ ਚੁੱਪ ਕਰ ਗਿਆ।
ਮੈਂ ਇੱਥੇ ਬਿਠਾਇਆ ਰਾਜਵੀਰ ਨੂੰ ਤੇ ਇੱਕਦਮ
ਇਹ ਵੀ ਬਸ ਹੁਣ ਆਵੇ, ਹੁਣ ਉਹ ਫੜਾ ਦਿੱਤੀ ਨਾ ਸੌਸ।
ਸੌਸ ਔਖਾ।
ਇਹ ਕਹਿੰਦਾ ਜੋ ਖਾਂਦੇ ਆ ਨਾ ਉਹੋ ਹੀ ਦੋ ਮੈਨੂੰ।
ਹਾਂ, ਉਹੀ ਖਵਾਓ ਮੈਨੂੰ। ਮਾਝਾ ਕਹੀ ਜਾਂਦਾ,
ਸੁਖਵੀਰ ਹਰੀ ਲੱਗਾ ਹੋਇਆ ਹੌਲੀ ਹੌਲੀ। ਮਾਝਾ ਕਹਿੰਦਾ ਬਾਰ ਬਾਰ ਪਿਆਓ।
ਮਾਝਾ ਪੀ ਵੀ ਜਾਂਦੇ ਆ ਬਦਤਮੀਜ਼। ਇੱਥੇ ਬੈਠਾ
ਦੁੱਧ ਨੂੰ ਤਾਂ ਮੂੰਹ ਨਹੀਂ ਲਾਉਂਦਾ ਹੈਗਾ, ਹੋਰ ਚੀਜ਼ਾਂ ਜਿਹੜੀਆਂ ਮਰਜ਼ੀ ਦੇ ਦੋ। ਏਦਾਂ ਦੇਖ ਲਓ ਸੈਂਡਵਿਚ ਹੌਲੀ ਹੌਲੀ ਆ ਕਿੱਦਾਂ ਹਨਾ।
ਵੇਖ ਕਿੱਦਾਂ ਹੁਣ ਖਿੱਚ ਖਿੱਚ ਕੇ ਲੱਗਾ ਖਾਣ। ਉਦੋਂ ਕਹਿ ਨਾ ਗਰਮ ਗਰਮ ਖਾ ਲੈ।
ਹਜੇ ਤਾਂ ਚੀਜ਼ ਜਿਹੜਾ ਵਿੱਚ ਪਵਾਇਆ ਨਾ, ਉਹ ਵੀ ਹੋਰ ਤਰ੍ਹਾਂ ਦਾ ਹੋ ਜਾਣਾ ਹਾਰਡ ਜਿਹਾ।
ਵੇ ਕਿੱਦਾਂ ਸਾਈਡਾਂ ਲਾ ਲਾ ਕੇ। ਵੱਡੀ ਬਾਈਟ ਨਹੀਂ ਵੱਜਦੀ ਤੇਰੇ ਕੋਲ।
ਆਈ ਗਿਆ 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 ਗਿਆ।
ਓਏ ਟਿਕ ਜਾ।
ਗਾਇਸ, ਇਹਨਾਂ ਦੇ ਖਾਂਦੇ ਆ। ਅਸੀਂ ਇੱਕ ਦਿਨ ਇਹਨਾਂ ਦੇ ਰੋਲ ਖਾਦੇ, ਉਹ ਨਹੀਂ ਮੈਨੂੰ ਇੰਨੇ ਵਧੀਆ ਲੱਗੇ। ਮਤਲਬ ਰੋਲ ਕਿਹੜੇ ਸੀਗੇ ਉਹ? ਚਪਾਟੀ ਕਾਠੀ ਰੋਲ, ਕਾਠੀ ਰੋਲ, ਰੈਪ ਰੋਲ, ਕਾਠੀ ਰੋਲ ਵੀ ਕਹਿ ਦਿੰਦੇ, ਰੈਪ ਰੋਲ ਵੀ ਕਹਿ, ਪਨੀਰ ਰੋਲ।
ਰੈਪ ਰੋਲ ਹੈ, ਪਨੀਰ ਰੋਲ ਕਰਾਇਆ।
ਉਹ ਨਹੀਂ ਸਵਾਦ ਸੀ, ਇੰਨਾ ਖਾਸ ਨਹੀਂ ਕੋਈ ਸੀ। ਜਿਹੜੇ ਸੈਂਡਵਿਚ ਖਾਦੇ ਉਹ ਵਧੀਆ ਸੀ। ਭਾਜੀ ਦਾ ਨੇਚਰ ਵੀ ਵਧੀਆ ਵੈਸੇ।
ਜਿੱਥੋਂ ਇਹ ਪੀਜ਼ਾ ਖਾਂਦੇ ਨਾ, ਉੱਥੋਂ ਭਾਜੀ ਹੋਣਾਂ ਨੇ ਪਹਿਲਾਂ ਸਿੱਖਿਆ ਸਾਰਾ ਕੰਮ ਪੀਜ਼ਾ ਇਟਾਲੀਅਨ ਬੇਕਵਾਲ ਵਾਲਿਆਂ ਤੋਂ।
ਇੱਕ ਆ ਸੌਸ,
ਉਹਨਾਂ ਤੋਂ ਸਿੱਖਿਆ ਆ, ਉਹਨਾਂ ਤੋਂ ਸਿੱਖ ਕੇ ਭਾਜੀ ਨੇ ਹੁਣ ਆਪਣਾ ਸ਼ੁਰੂ ਕੀਤਾ ਕੰਮ। ਸਾਨੂੰ ਪਤਾ ਲੱਗਾ ਸੌਸ ਤੋਂ, ਇਹ ਸੌਸ ਸਾਨੂੰ ਉੱਥੋਂ ਮਿਲਦੀ ਏ, ਇਹ ਪੀਜ਼ਾ ਇਟਾਲੀਆ ਤੋਂ।
ਆਹ ਵਾਲੀ ਸੌਸ ਇਹ ਪੀਜ਼ਾ ਇਟਾਲੀਅਨ ਤੋਂ ਹੀ ਮਿਲਦੀ ਆ।
ਉਹਨੇ ਉੱਥੋਂ ਮੈਂ ਕਿਹਾ ਇਹ ਸੌਸ ਤੇ ਆਈ ਇੱਕੋ ਥਾਂ ਤੇ ਖਾਦੇ ਆ, ਉਹ ਪੀਜ਼ਾ ਇਟਾਲੀਆ। ਤੇ ਭਾਜੀ ਵੀ ਕਹਿੰਦੇ ਇਹ ਮੈਂ ਜਿੱਥੇ ਕੰਮ ਸਿੱਖਿਆ ਆ, ਮੈਂ ਉੱਥੋਂ ਸੌਸ ਬਣਾਉਣੀ ਸਿੱਖੀ। ਮੈਂ ਕਿਹਾ ਭਾਜੀ ਇਹ ਅਸੀਂ ਪੀਜ਼ਾ ਇਟਾਲੀਆ ਤੋਂ ਖਾਣ। ਕਹਿੰਦੇ ਬਸ ਫਿਰ ਅਸੀਂ ਵੀ, ਕਹਿੰਦਾ ਮੈਂ ਵੀ ਉੱਥੋਂ ਹੀ ਕੰਮ ਸਿੱਖਿਆ ਪੀਜ਼ਾ ਇਟਾਲੀਆ ਤੋਂ, ਤੇ ਫਿਰ ਆਪਣਾ ਸ਼ੁਰੂ ਕੀਤਾ ਭਾਈ ਨੇ ਕੰਮ। ਨਹੀਂ ਵਧੀਆ, ਮੈਨੂੰ ਸੈਂਡਵਿਚ ਤਾਂ ਬਹੁਤ ਵਧੀਆ ਲੱਗੇ। ਜਦੋਂ ਸਾਡਾ ਚੀਜ਼ੀ ਕੋਈ ਖਾਣ ਨੂੰ ਜੀ ਕੀਤਾ ਤੇ
ਹਲਕਾ ਫੁਲਕਾ, ਨਾਲੇ ਕੋਈ ਇੰਨਾ ਹੈਵੀ ਨਹੀਂ ਫਿਰ ਕੋਈ ਮਤਲਬ
ਅਸੀਂ ਭਾਜੀ ਦੇ ਇੱਥੇ ਇਹੀ ਖਾਣੇ ਆਣ ਕੇ ਸੈਂਡਵਿਚ। ਭਾਈ ਪੈਸੇ ਪੁੱਛਿਓ।
ਸਬਜ਼ੀਆਂ ਵਗੈਰਾ।
ਇਹ ਜੀ ਬਰਗਰ ਪੈਕ ਕਰਾ ਲਿਆ ਸੀ ਮਾਮੀ ਜੀ ਲਈ, ਤੇ ਮਾਮਾ ਜੀ ਤੇ ਸਾਡੇ ਖਾਂਦੇ ਨਹੀਂ,
ਇਹ ਘਰਦਿਆਂ ਵਾਸਤੇ ਅਸੀਂ ਬਰਗਰ ਰੈਡੀ ਕਰਾਇਆ। ਮਾਮੀ ਸਾਡੀ ਖਾਂਦੀ ਬਰਗਰ ਜ਼ਿਆਦਾ ਖੁਸ਼, ਮਾਮਾ ਹੀ ਬਿਲਕੁਲ, ਹਾਂ ਉਹ ਬਿਲਕੁਲ ਨਹੀਂ ਕੁਛ ਖਾਂਦੇ, ਕੁਛ ਨਹੀਂ ਖਾਣਾ ਬਾਹਰ ਦਾ।
ਉਹਨਾਂ ਨੇ ਨਹੀਂ ਇਦਾਂ ਚੀਜ਼ ਖਾਣੀ।
ਘਰੇ ਭਾਵੇਂ ਜੋ ਮਰਜ਼ੀ ਦੇ ਦਿਓ, ਪਰ ਜਾਂ ਵਿਆਹ ਤੇ।
ਵਿਆਹ ਵੂਹ ਤੇ ਮਾਮੇ ਨੇ ਸਾਰੇ ਸਟਾਲ 'ਚ ਐ ਛਕਣਾ ਹੁੰਦਾ।
ਤੇ ਆਈਸਕ੍ਰੀਮ 6-7 ਵਾਰੀ ਖਾ ਲੈਂਦੇ।
420।
ਗਾਇਸ, ਸਾਡੇ ਭੁੱਖੇ ਕੋਲੋਂ ਹੁਣ ਨਾ ਇੱਕ ਪੀਸ ਲੰਘਿਆ ਨਹੀਂ, ਭੁੱਖਾ ਜਿਹੜਾ ਨਾ ਲੰਘਿਆ ਨਹੀਂ ਇੱਕ ਪੀਸ।
ਮੈਂ ਦੋ ਹੀ ਮਹਾ ਨਾ ਤੇ ਜਦੋਂ ਮੈਂ ਦੇਖਿਆ ਹਿਸਾਬ।
ਮਸੀ ਦੋ ਆ ਨਾ, ਹੈਵੀ ਆਂਦਾ ਤੇ ਮਤਲਬ ਵੱਡਾ ਵੀ ਸੀਗਾ ਤੇ ਹੈਵੀ ਵੀ ਸੀਗਾ, ਉਹਦਾ ਲੰਘਿਆ ਦੋ, ਬਸ ਇੱਕ ਪੀਸ ਛੱਡ ਦਿੱਤਾ।
ਹਾਂ।
ਉਹ ਹੁਣ ਅਸੀਂ ਘਰ ਜਾ ਕੇ ਖਾਵਾਂਗੇ ਦੋਨੋਂ ਜਣੇ, ਹਨਾ ਘੁੰਮਾ ਸਾਹਿਬ? ਹਮ ਦੋਨੋਂ ਖਾਏਂਗੇ।
ਉਹ ਪਹਿਲਾਂ ਕਹਿੰਦਾ ਮੈਂ ਘਰ ਜਾ ਕੇ ਖਾਵਾਂਗਾ।
ਤੂੰ ਕਿਹਾ ਏਦਾਂ? ਨਹੀਂ, ਇਹਨੂੰ ਨਹੀਂ ਦੇਣਾ, ਇਹਨੇ ਖਾ ਲਿਆ। ਬਸ ਇੱਥੇ ਖਾਣਾ ਸੀ ਜਿੰਨਾ ਖਾਣਾ, ਬਾਕੀ ਉੱਥੇ ਗਿਆ ਤੇ ਉਹ ਫਿਰ ਸਾਡਾ।
ਬੀਨਸ ਐਂਡ ਕਰੀਮ ਵੀ ਹੈਗਾ ਸਾਡੇ। ਹੁਣ ਅਸੀਂ ਅਮੁਲ ਵਾਲਿਆਂ ਦੇ ਲੈਣੀ ਹੈ ਜੀ ਆਈਸਕ੍ਰੀਮ। ਸ਼ੀਸ਼ਾ ਕਿੰਨਾ ਗੰਦਾ ਹੋਇਆ ਆਪਣਾ, ਕਲੀਅਰ ਨਹੀਂ ਦਿਖਦੀ ਪਈ ਵੀ ਫੋਟੋ,
ਪਾਪਾ, ਕਿਹੜੇ ਕਿਹੜੇ ਲੈਣੇ
ਵੀਡੀਓ ਕਲੀਅਰ ਨਹੀਂ ਆਉਂਦੀ।
ਹੈ?
Rajbhog and dry fruit.
ਰਾਜ ਭੋਗ ਦੀ ਜਗ੍ਹਾ ਉਹ ਲਿਓ ਬਟਰ ਸਕੋਚ।
BB house, BB house Bigg Boss ਵਾਲਾ ਨਹੀਂ, ਇਹ ਦੂਜਾ ਬੀਬੀ ਹਾਊਸ ਕੈਫੇ, ਰੈਸਟੋਰੈਂਟ ਕੈਫੇ।
ਤੇ ਉਹਦੇ ਤੇ ਅੱਖ ਵੀ ਬਣੀ, ਉਹ ਦੇਖੋ ਬਿਗ ਬੋਸ ਲਿਖਿਆ
ਆਹੋ, ਬਿਗ ਬੌਸ ਵਾਲਿਆਂ ਦੀ ਅੱਖ ਵੀ ਬਣੀ ਓਏ।
ਤੇ ਬਿਗ ਬੋਸ ਪੂਰਾ ਵੀ ਲਿਖਿਆ ਵਾ।
ਇੱਧਰ ਤੇ ਮੈਂ ਧਿਆਨ ਹੀ ਨਹੀਂ ਦਿੱਤਾ ਸੀ। ਬਿਗ ਬੌਸ, ਬਿਗ ਬੌਸ, ਸਾਡੇ ਵੀ ਇੱਥੇ ਆ ਗਿਆ ਬਿਗ ਬੌਸ। ਆਈਸਕ੍ਰੀਮ ਲੈ ਕੇ ਆ ਗਏ ਗਾਇਸ। ਗਾਇਸ, ਆਈਸਕ੍ਰੀਮ ਖਾਏਂਗੇ ਜਾ ਕੇ। ਭੁੱਖ ਤਾਂ ਹੁਣ ਖਤਮ ਹੋ ਗਈ ਆ, ਹੁਣ ਰੋਟੀ ਅਸੀਂ ਸ਼ਾਇਦ ਖਾਈਏ ਜਾ ਕੇ, ਕਹਿ ਨਹੀਂ ਸਕਦੇ। ਆਈਸਕ੍ਰੀਮ ਜ਼ਰੂਰ ਖਾਵਾਂਗੇ। ਕੀ ਹੋ ਗਿਆ ਇਹਨਾਂ ਨੂੰ? ਆ ਜਾਓ ਅੰਦਰ ਹੁਣ। ਕੀ ਗਵਾਚ ਗਿਆ ਆਈਸਕ੍ਰੀਮ ਦੇ ਵਿੱਚੋਂ? ਕੀ ਲੱਭਦੇ ਪਏ ਆ? ਦੇਖੀ, ਹੁਣ ਅੰਦਰ ਨਹੀਂ ਆਉਣਾ ਇਹਨਾਂ ਨੇ। ਕੀ ਹੋਇਆ? ਕੀ ਗਵਾਚ ਗਿਆ ਸੀ ਆਈਸਕ੍ਰੀਮ ਦੇ ਵਿੱਚ?
ਰੇਟ ਫੜ।
ਪ੍ਰਾਈਸ ਚੈੱਕ ਕਰਦੇ ਪਏ ਸੀ।
ਕਿਹੜੇ ਕਿਹੜੇ ਆ?
ਹੈਂ?
ਇੱਕ ਤੇਰਾ, ਇੱਕ ਸਾਡਾ, ਇੱਕ ਬਟਰ ਸਕੋਚ ਤੇ ਇੱਕ ਦੂਜਾ ਜਿਹੜਾ ਉਦੋਂ ਆਪਾਂ ਖੜਿਆ ਜਿੱਥੇ ਨਟਸ ਨਿਕਲਦੇ ਸੀ। ਆਈਸ ਰੇਸ ਲੱਗੀ, ਰੇਸ ਥਾਰ ਦੀ ਤੇ ਟਰੱਕ ਦੀ।
ਲੱਗੀ ਆ।
ਓ ਗਿਆ ਈ, ਓ ਗਿਆ ਈ, ਓ ਲੰਘ ਗਿਆ ਈ ਓਏ। ਲੰਘਦੀ ਲੰਘਾ ਲੈ, ਨਹੀਂ ਤੇ ਪਿੱਛੇ ਲਾ ਲੈ। ਰਹਿ ਗਿਆ ਪਿੱਛੇ ਗਾਇਸ।
ਏਦਾਂ ਨੀ ਕਰੀਦਾ ਹੁੰਦਾ ਗੱਡੀ ਦੇ ਵਿੱਚ ਬਹਿ ਕੇ।
ਉਹਨੇ ਉਹ ਆਪ ਹੀ ਗਿਆ ਸੀ, ਉਹਨੇ ਕਹਿੰਦਾ ਆ ਜਾ ਭਜਾ ਲੈ, ਮੈਂ ਵੀ ਭਜਾ ਲਈ।
ਬੱਚਿਆਂ ਆਪਣੇ ਨਾਲ ਬੱਚੇ ਆ, ਏਦਾਂ ਨੀ ਕਰਨੀ।
ਉਹਨੇ ਕਿਹਾ ਸੀ ਲੰਘਦੀ ਲੰਘਾ ਲੈ, ਨਹੀਂ ਪਿੱਛੇ ਲਾ ਲੈ।
ਗਾਇਸ, ਪਹੁੰਚ ਚੁੱਕੇ ਅਸੀਂ ਆਪਣੇ ਘਰ। ਗਏ ਨੇ ਗੇਟ ਖੋਲਣ ਘੁੰਮਣ ਸਾਹਿਬ। ਬਸ ਇਹਨਾਂ ਦਾ ਬਾਹਰ ਗੱਡੀ ਚੋਂ ਨਿਕਲਦੇ ਆ ਸਾਰੇ ਹੱਛ ਹੱਛ, ਘਰੇ ਵੀ ਬਾਹਰ ਵੀ।
ਹੈਂ?
ਨਿੱਛਾਂ ਮਾਰਦੀਆਂ ਜ਼ਰੂਰੀ ਹੁੰਦੀਆਂ ਆ।
ਇੱਛਾ ਨਹੀਂ, ਖੰਘ ਹੀ ਮਤਲਬ ਜਿੱਦਾਂ ਨਾ, ਜਿੱਦਾਂ ਗਲੇ 'ਚ ਕੁਝ ਫਸ ਗਿਆ ਹੁੰਦਾ ਇੱਥੇ ਨਾ, ਜਿੱਦਾਂ ਮੱਛਰ ਗਲ 'ਚ ਜਾਂ ਜ਼ਿਆਦਾ ਚੀਜ਼ ਲੱਗ ਗਈ ਗਲੇ ਨੂੰ, ਜ਼ਿਆਦਾ ਚੀਜ਼ੀ ਹੋ ਗਿਆ ਸੀ।
ਇਹ ਖੰਘ ਕਿੱਦਾਂ ਦੀ ਹੋਈ? ਮਿਕਸ ਹੋ ਗਈ। ਹਾਂ,
ਆ ਪਾਣੀ ਡੋਲਤਾ ਜਿੰਨਾਂ ਨੇ।
ਕਰਨਾ ਨੇ
ਆ ਇੱਧਰ ਕੀ ਕੀਤਾ ਮਾਮੇ ਨੇ?
ਲੜ ਤਾਂ ਨਹੀਂ ਪਏ ਕਿਤੇ?
ਟੂੰ ਟੂੰ।